ਬਾਈ ਜੀ, ਖੀਰੀ ਪੱਠ ਸੂਪੀ ਦੀ ਬਾਈ ਇਹ ਮੇਰੇ ਲਵੇ। ਇਹ ਹੁਣ ਦੋ ਦੰਦ ਹੋਈ ਹੈ ਵੀਰੇ। ਆ ਬੱਕਰੀ ਹੈ ਜਿਹੜੀ ਪੱਠ ਹੈ, ਹੁਣ ਦੋ ਦੰਦ ਹੋਈ ਹੈ। ਆ ਇਹਦੀ ਪੱਠ ਦੇ ਬਰਾਬਰੇ ਲੱਗ ਰਹੀ ਹੈ ਵੀਰੇ। ਆ ਜਿਹੜੀ ਬੱਕਰੀ ਦੀ ਪੱਠ ਆ ਨਾਲੇ ਖੜੀ ਆ ਇਹਦੇ ਬੱਕਰੀ, 5.5 ਮਹੀਨਿਆਂ ਦੀ, 6 ਮਹੀਨਿਆਂ ਦੀ ਪੱਠ ਹੋਈ ਆ ਬਾਈ ਆਹ। 5.5 ਤੇ 6 ਮਹੀਨੇ ਜ਼ਿਆਦਾ ਜ਼ਿਆਦਾ। ਕੰਨੋਂ ਕੰਨੋਂ, ਲੈਂਥੋਂ ਲੁੰਥੋਂ ਇੱਕ ਨੰਬਰ ਦੀ ਪੱਠ ਹੈ। ਆਪਦੇ ਮਾਂ ਜਿੱਡੀ ਲੱਗਦੀ ਆ ਬਾਈ, 5.5, 6 ਮਹੀਨਿਆਂ ਦੀ ਪੱਠ। ਆਹ ਇਹਦੀ ਮਾਂ ਹੈ ਬਾਈ, ਆਹ ਜਿਹੜੀ ਕਾਲੀ ਖੜੀ ਆ ਨਾ, ਆਹ ਇਹਦੀ ਮਾਂ ਹੈ ਤੇ ਆਪਦੀ ਮਾਂ ਜਿੱਡੀ ਉਹ ਲੱਗ ਰਹੀ ਹੈ। ਵੇਲ ਬਹੁਤ ਆ ਬਾਈ ਪੱਠ ਦੀ, ਲੰਬਾਈ ਲੰਬਾਈ, ਪੂੰਛੋਂ ਪਾਂਛੋਂ। ਕਹਿੰਦਾ ਨਹੀਂ ਅਗਲਾ ਕਹਿੰਦਾ ਕੋਈ ਪੱਠ ਨਹੀਂ ਬਾਈ, ਬੱਕਰਾ ਕਹਿੰਦੇ ਨੇ ਬੱਕਰੇ ਪੱਠ ਨੂੰ। ਸੋ ਬਾਈ, ਚੰਗੀਆਂ ਚੀਜ਼ਾਂ ਰੱਖਿਆ ਕਰੋ ਵੀਰੇ, ਵਧੀਆ ਕੁਆਲਿਟੀ ਦਾ ਮਾਲ ਰੱਖਿਆ ਕਰੋ। ਆਹ ਇਹਦੀ ਮਾਂ ਹੈ ਬਾਈ। ਇਹ ਖੀਰੀ ਪੱਠ ਸੂਪੀ ਜਿਹੜੀ ਕਾਲੀ ਖੜੀ ਹੈ, ਇਹ ਖੀਰੀ ਸੂਪੀ ਸੀ ਤੇ ਹੁਣ ਆ ਇਹਦੀ ਪੱਠ ਇਹਦੇ ਬਰਾਬਰ ਦੀ ਲੱਗ ਰਹੀ ਆ। 5.5 ਮਹੀਨਿਆਂ, 6 ਮਹੀਨਿਆਂ ਦੀ ਪੱਠ ਆ ਬਾਈ। ਇਹ ਚੌਥੇ ਮਹੀਨੇ ਦੀ ਸੂਈ ਹੋਈ ਆ ਬਾਈ ਪੱਠ। ਚੌਥੇ ਮਹੀਨੇ ਦੀ ਲਾਸਟ ਤਰੀਕ ਸੀ ਆਪਣੀ 28, 29 ਜਦੋਂ ਸੂਈ ਸੀ। ਹੁਣ 10ਵਾਂ ਮਹੀਨਾ ਚੱਲ ਰਿਹਾ ਬਾਈ, ਬਸ ਉਹੀ 6 ਕੁ ਮਹੀਨਿਆਂ ਦੀ ਪੱਠ ਹੈ।